ਜੋ ਜ਼ਮੀਨ ਗਹਿਣੇ ਹੁੰਦੀ ਹੈ, ਉਸ ਦੀ ਗਿਰਦਾਵਰੀ ਕਿਵੇਂ ਬਦਲਦੀ ਹੈ?
ਜਿਹੜੇ ਬੰਦੇ ਨੂੰ ਜਦੋਂ ਗਹਿਣੇ ਦਾ ਇੰਤਕਾਲ ਹੋ ਗਿਆ ਜੀ, ਜਿਹੜੇ ਬੰਦੇ ਨੂੰ ਜਿਹੜਾ ਮੁਰਤੇ ਨੇ ਗਹਿਣੇ ਲੈਣ ਵਾਲਾ ਉਹਦੇ ਨਾਲ ਗਿਰਦਾਵਰੀ ਹੋ ਜਾਂਦੀ ਹੈ ਇੰਤਕਾਲ ਦੇ ਮੁਤਾਬਕ।
ਹਾਂਜੀ। ਹਾਂਜੀ। ਠੀਕ ਹੈ ਸਰ। ਗੈਰ ਮਰੂਸੀ ਜ਼ਮੀਨ ਸਾਡੇ ਕੋਲ ਉਨੱਤੀ ਸਾਲਾਂ ਤੋਂ ਹੈ, ਪ੍ਰੀਵੈਂਸ਼ਨ ਗੌਰਮੈਂਟ ਦੀ ਹੈ, ਫਰਦ ਸਾਡੇ ਨਾਮ 'ਤੇ ਹੈ। ਇਹ ਜ਼ਮੀਨ ਪੰਚਾਇਤ ਸਾਡੇ ਕੋਲੋਂ ਕਬਜ਼ਾ ਲੈ ਸਕਦੀ ਹੈ ਜਾਂ ਨਹੀਂ? ਇਹ ਜ਼ਮੀਨ ਖੇਤੀ ਕਰਨ ਵਾਲੀ ਆ।
ਪੰਚਾਇਤ ਨਹੀਂ ਕਬਜ਼ਾ ਲੈ ਸਕਦੀ, ਸਰਕਾਰ ਕਬਜ਼ਾ ਲੈ ਸਕਦੀ ਹੈ। ਪ੍ਰੋਵੀਜ਼ਨਲ ਗਵਰਨਮੈਂਟ ਦੀ ਜ਼ਮੀਨ ਸਰਕਾਰ ਦੀ ਜ਼ਮੀਨ ਹੋ ਗਈ ਨਾ ਜੀ, ਇਹਦੀ ਪੰਚਾਇਤ ਨਹੀਂ ਕਬਜ਼ਾ ਲੈ ਸਕਦੀ, ਸਰਕਾਰ ਹੈ, ਸਰਕਾਰ ਇਹਦੀ ਮਾਲਕ ਹੈ, ਉਹ ਕਬਜ਼ਾ ਲੈ ਸਕਦੇ ਨੇ।
ਹਾਂਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਸਰ। ਜੇ ਇੱਕ ਪੁੱਤਰ ਧੋਖੇ ਨਾਲ ਵਿਰਾਸਤ ਦਾ ਇੰਤਕਾਲ ਕਰਵਾ ਸਕਦਾ ਤਾਂ ਦੂਜਾ ਪੁੱਤਰ ਇਹ ਇੰਤਕਾਲ ਕਿਵੇਂ ਤੁੜਵਾ ਸਕਦਾ?
ਹਾਂ, ਜੇ ਉਹਨੇ ਜਾਣੀ ਕਿ ਕੁਰਸੀ ਨਾਮੇ 'ਚ ਨਹੀਂ ਸ਼ੋਅ ਕੀਤਾ ਦੂਆ ਮੁੰਡਾ, ਤਾਂ ਉਹ ਤੁੜਾ ਸਕਦਾ ਜੀ ਕੋਰਟ 'ਚ ਜਾ ਕੇ ਜੀ।
ਹਾਂਜੀ। ਠੀਕ ਹੈ ਜੀ।
ਪਹਿਲਾਂ ਐਸ ਡੀ ਐਮ ਦੇ ਅਪੀਲ ਪਾ ਦੂਗਾ, ਡੀ ਸੀ ਦੇ ਪੈ ਜੂਗੀ, ਕਿਤੇ ਨਾ ਕਿਤੇ ਜਾ ਕੇ ਉਹਦਾ ਜਦੋਂ ਵਾਰਸ ਛੱਡਿਆ ਹੋਇਆ ਨਾ ਜੀ, ਉਹਦਾ ਇੰਤਕਾਲ ਹੋ ਜਾਣਾ, ਉਹਦਾ ਸਮਾਂ ਚਾਰ ਸੌ ਵੀਹ ਦਾ ਕੇਸ ਬਣੂਗਾ ਜੀ, ਜਿਹੜੇ ਨੇ ਆਪਦੇ ਨਾਲ ਇੰਤਕਾਲ ਕਰਾ ਲਿਆ, ਦੂਆ ਭਾਈ ਸ਼ੋਅ ਨਹੀਂ ਕੀਤਾ ਜੀ।
ਠੀਕ ਹੈ, ਵੀ ਆਪਦੇ ਨਾਂ ਕਰਾਇਆ। ਠੀਕ ਆ।
ਜੇ ਤਾਂ ਵਸੀਅਤ ਇੱਕ ਦਿਨ ਉਹੀ ਹੋਈ ਹੈ, ਬਜ਼ੁਰਗ ਇੱਕ ਦਿਨ ਉਹ ਵਸੀਅਤ ਕਰਾ ਗਿਆ ਜੀ, ਬਜ਼ੁਰਗ ਦੀ ਆਪਦੀ ਜ਼ਮੀਨ ਖਰੀਦੀ ਹੋਈ ਸੀ ਜੀ, ਇੱਕ ਦਿਨ ਉਹ ਕਰਾ ਗਿਆ, ਫਿਰ ਤਾਂ ਕੋਈ ਚੱਕਰ ਹੀ ਨਹੀਂ, ਦੂਆ ਮੁੰਡਾ ਇਤਰਾਜ਼ ਹੀ ਨਹੀਂ ਕਰ ਸਕਦਾ ਫਿਰ ਤਾਂ ਜੀ।
ਹੂੰ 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 ਬਿਲਕੁਲ ਬਿਲਕੁਲ। ਠੀਕ ਹੈ ਜੀ। ਚਲੋ,
ਜੇ ਉਹਨੇ ਵਾਰਸ ਲੁਕੋ ਲਿਆ ਫਿਰ ਉਹ ਤਾਂ ਜਾਣੀ ਕਿ ਇਤਰਾਜ਼ ਜਾਇਜ਼ ਹੈ, ਫਿਰ ਤੁੜਾ ਸਕਦਾ ਉਹ।
ਠੀਕ ਹੈ ਜੀ। ਸਾਂਝੀ ਖੇਵਟ ਵਿੱਚ ਜਦ ਕੋਈ ਸਹਿਮਤ ਨਾ ਹੋਵੇ, ਫਿਰ ਮਿਣਤੀ ਇਕੱਲਾ ਬੰਦਾ ਕਰਵਾ ਸਕਦਾ ਜਾਂ ਨਹੀਂ?
ਨਹੀਂ ਕਰਾ ਸਕਦਾ ਜੀ, ਸਾਰੇ ਸਹਿਮਤ ਹੋਣਗੇ ਤਾਂ ਹੀ ਹੋ ਸਕਦਾ, ਇਕੱਲਾ ਬੰਦਾ ਨਹੀਂ ਕਰਾ ਸਕਦਾ ਜੀ।
ਠੀਕ ਹੈ ਜੀ। ਨਹੀਂ ਨਹੀਂ। ਠੀਕ ਹੈ ਜੀ। ਲੋਕ ਅਦਾਲਤ ਵਿੱਚ ਖਾਲ ਦਾ ਸਮਝੌਤਾ ਸਹੀ ਲਾਗੂ ਕਰਵਾਉਣ ਲਈ ਕਿਸ ਕਿਸ ਅਧਿਕਾਰੀ ਨਾਲ ਸੰਪਰਕ ਕਰ ਸਕਦੇ ਹਾਂ?
ਇਹ ਨਹਿਰੀ ਮਹਿਕਮੇ ਨਾਲ ਜੀ ਖਾਲਾਂ ਦਾ ਰਿਕਾਰਡ ਹੈ ਨਾ ਜਿਹੜਾ, ਨਹਿਰੀ ਮਹਿਕਮੇ ਦੇ ਖਾਲ ਨੇ ਜਿਹੜੇ ਜੀ, ਉਹਨਾਂ ਦਾ ਰਿਕਾਰਡ ਰੈਵਨਿਊ ਆਪਣੇ ਨਹਿਰੀ ਮਹਿਕਮੇ ਲਵੇ ਜੀ।
ਅੱਛਾ ਜੀ। ਜੀ। ਠੀਕ ਹੈ ਜੀ। ਅਤੇ ਲਿਮਟ ਵਾਲੀ ਜ਼ਮੀਨ ਆਪਣੇ ਬੇਟੇ ਦੇ ਨਾਮ ਕਿਸ ਤਰ੍ਹਾਂ ਹੋ ਸਕਦੀ ਹੈ ਜਾਂ ਨਹੀਂ?
ਬੇਟੇ ਦੇ ਨਾਂ 'ਤੇ ਜੇ ਕਰਾਉਣੀ ਹੈ ਜੀ ਆਪਾਂ ਨੇ ਜ਼ਮੀਨ, ਤਾਂ ਜਾਣੀ ਕਿ ਪਹਿਲਾਂ ਆਪਾਂ ਨੂੰ ਪੈਸੇ ਭਰਨੇ ਪੈਣਗੇ, ਲਿਮਟ ਭਰਨੀ ਪਊਗੀ, ਫਿਰ ਬੇਟੇ ਨਾਂ ਕਰਾ ਸਕਦੇ ਹਾਂ।
ਅੱਛਾ, ਲਿਮਟ ਭਰਨੀ ਪੈਣੀ ਹੈ ਜੀ, ਫਿਰ ਇਹ ਬੇਟੇ ਦੇ ਨਾਮ ਹੋ ਸਕਦੀ ਹੈ।
ਜਾਂ ਉਹਨਾਂ ਰਕਬਾ ਜਿੰਨੇ 'ਤੇ ਲਿਮਟ ਕਰਾਈ ਹੋਈ ਉਹਨਾਂ ਰਕਬਾ ਛੱਡ ਕੇ ਬਾਕੀ ਰਕਬਾ ਕਰਾ ਸਕਦੇ ਆਪਾਂ।
ਠੀਕ ਹੈ ਜੀ। ਸਾਂਝੇ ਖਾਤੇ ਵਿੱਚ ਗਿਰਦਾਵਰੀ ਦੀ ਕੀ ਮਹੱਤਤਾ ਜੀ?
ਗਿਰਦਾਵਰੀ ਵੀ ਇਹ ਬੰਦਾ ਮੈਂ ਬਾਹਰ ਆ ਇਸ ਜ਼ਮੀਨ ਨੂੰ, ਮੇਰੇ ਨਾਂ ਗਿਰਦਾਵਰੀ ਹੋ ਜੂਗੀ।
ਠੀਕ ਹੈ ਜੀ।
ਆਪਾਂ ਸਪੋਜ਼ ਕਰੋ ਦੋ ਹਿੱਸੇਦਾਰ ਹਾਂ, ਮੈਂ ਆਪਦੇ ਨਾਂ ਜਿਹੜੇ ਕਿੱਲੇ ਵਾਹੁੰਦਾ ਉਹਦੇ ਨਾਲ ਦੀ ਗਿਰਦਾਵਰੀ ਕਰਾ ਲਈ, ਉਹ ਗਿਰਦਾਵਰੀ ਦੇ ਹਿਸਾਬ ਨਾਲ ਮੈਂ ਉਹਨਾਂ ਨੂੰ ਵਾਹੁਣਾ ਬੀਜਦਾ ਤਾਂ ਮੇਰੇ ਨਾਂ ਗਿਰਦਾਵਰੀ ਹੋਊਗੀ ਨਾ, ਉਹ ਹੁੰਦੀ ਹੀ ਨਹੀਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਸਰ।
ਤੁਸੀਂ ਨਹੀਂ ਕਰਾਈ, ਤੁਹਾਡੀ ਖੁਦ ਕਾਸ਼ਤ 'ਚ ਬੋਲੀ ਜਾਂਦੀ ਹੈ ਜ਼ਮੀਨ।
ਹਾਂਜੀ ਹਾਂ। ਪੰਚਾਇਤੀ ਜ਼ਮੀਨ ਪਿੰਡ ਦੀ ਸਹਿਮਤੀ ਨਾਲ ਟਕਾ ਵਿੱਚ ਪਵਾ ਲਈ ਟਕਾ ਵਿੱਚ ਪਵਾ ਲਈ ਇੱਕ ਕਿੱਲਾ ਜ਼ਮੀਨ ਵਿੱਚ ਇੱਕ ਕਨਾਲ ਕਿਸੇ ਹੋਰ ਵਿਅਕਤੀ ਨੂੰ ਕੱਟ ਦਿੱਤੀ, ਪਰ ਪਿਛਲੇ ਵਿਅਕਤੀ ਨੂੰ ਵੀ ਕਿੱਲਾ ਜ਼ਮੀਨ ਰੱਖ ਦਿੱਤੀ। ਕਨਾਲ ਵਾਲੇ ਕਨਾਲ ਵਾਲੇ ਨੇ ਅੱਗੇ ਵੇਚ ਦਿੱਤੀ ਜਿਹਨੂੰ ਕਨਾਲ ਤੀ। ਕਨਾਲ ਵਾਲਾ ਤੀਜਾ ਮਾਲਕ ਘਰ ਪਾ ਕੇ ਰਹਿੰਦਾ ਹੈ ਤਕਰੀਬਨ ਤੀਹ ਸਾਲਾਂ ਤੋਂ।
ਪੰਚਾਇਤੀ ਜ਼ਮੀਨ ਪਹਿਲੀ ਗੱਲ ਤਾਂ ਜੀ ਟੱਕਾਂ 'ਚ ਪੈਂਦੀ ਨਹੀਂ ਹੈ,
ਅੱਛਾ ਜੀ।
ਉਹ ਹੋਊਗੀ ਮੁਸ਼ਤਰਕਾ ਮਾਲਕਾਨਾ ਹਾਸਲ ਰਸਤ ਰਕਬਾ ਖੇਵਟ, ਉਹ ਟੱਕਾਂ 'ਚ ਪਾਈ ਹੋਣੀ, ਪੰਚਾਇਤੀ ਨਹੀਂ ਹੋਣੀ।
ਜੀ।
ਪਰ ਜਿਹੜੀ ਮੁਸ਼ਤਰਕਾ ਮਾਲਕਾਨਾ ਜ਼ਮੀਨ ਹੈ ਇਹ ਪੰਚਾਇਤੀ ਆਮ ਪਿੰਡਾਂ 'ਚ ਕਹੀ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਜਿਹੜੀ ਪੰਚਾਇਤੀ ਜ਼ਮੀਨ ਹੁੰਦੀ ਹੈ ਉਹ ਨਗਰ ਪੰਚਾਇਤ ਵਾਲੀ ਪੰਚਾਇਤੀ ਜ਼ਮੀਨ ਹੁੰਦੀ ਹੈ।
ਠੀਕ ਹੈ ਜੀ।
ਜਿਹੜੀ ਮੁਸ਼ਤਰਕਾ ਮਾਲਕਾਨਾ ਜ਼ਮੀਨ ਹੁੰਦੀ ਹੈ ਇਹ ਹੁੰਦੀ ਹੈ ਮਾਲਕਾਂ ਦੇ ਇੱਕ ਹੱਕ ਟੱਕਾਂ ਚੋਂ ਕੱਟੀ ਹੋਈ ਜ਼ਮੀਨ ਜੀ, ਉਹ ਵੰਡੀ ਜਾ ਸਕਦੀ ਸੀ ਪਹਿਲਾਂ।
ਠੀਕ ਹੈ ਜੀ। ਠੀਕ ਹੈ ਜੀ।
ਉਹ ਲੋਕਾਂ ਨੇ ਵੰਡਾ ਕੇ ਜੇ ਪਾ ਲਈ ਤਾਂ ਕਨਾਲ ਜਦੋਂ ਉਹਨੂੰ ਬੰਦੇ ਨੂੰ ਪਈ ਹੋਈ ਹੈ ਟੁੱਟ ਕੇ ਜੀ, ਉੱਥੇ ਸੱਤ ਕਨਾਲ ਰਹਿਣੀ ਸੀ, ਉਹ ਗਲਤੀ ਨਾਲ ਕਿਤੇ ਅੱਠ ਕਨਾਲ ਲਿਖੀ ਗਈ, ਉਹ ਅੱਠ ਕਨਾਲ ਦੀ ਬਜਾਏ ਰਹੂ ਤੇ ਜਦੋਂ ਕਨਾਲ ਉਹਨੂੰ ਪਈ ਹੋਈ ਹੈ ਸੱਤ ਕਨਾਲ ਟੁੱਟ ਰਹਿ ਗਈ ਉਹਦੇ ਲਵੇ, ਉਹ ਗਲਤੀ ਨਾਲ ਕਿਤੇ ਅੱਠ ਕਨਾਲ ਦੀ ਐਂਟਰੀ ਹੋਈ ਹੈ, ਪਰ ਉਹ ਕਨਾਲ ਜਗ੍ਹਾ ਉਸ ਨੂੰ ਮਿਲੂਗੀ ਬੰਦੇ ਨੂੰ ਜਿਹਨੂੰ ਟੁੱਟ ਕੇ ਪਈ ਹੋਈ।
ਹਾਂਜੀ ਹਾਂ। ਹਾਂਜੀ। ਠੀਕ ਆ। ਹਾਂਜੀ ਹਾਂ। ਜਿਹਨੂੰ ਟੁੱਟ ਕੇ ਪਈ ਹੋਈ ਹੈ। ਲਾਲ ਲਕੀਰ ਵਾਲਾ ਮਕਾਨ ਹੋਵੇ ਤੇ ਚਾਰ ਭਰਾਵਾਂ ਦਾ ਹਿੱਸਾ ਹੋਵੇ, ਇੱਕ ਭਰਾ ਨਾ ਮੰਨਦਾ ਹੋਵੇ, ਤਿੰਨ ਭਰਾ ਆਪਣੇ ਹਿੱਸੇ ਨੂੰ ਅੱਗੇ ਬੇਟਿਆਂ ਦੇ ਨਾਮ ਕਰਵਾ ਸਕਦੇ ਨੇ ਜਾਂ ਨਹੀਂ?
ਲਾਲ ਲਕੀਰ ਦੀ ਗੱਲ ਕਰ ਰਹੇ ਹਾਂ ਜੀ।
ਹਾਂਜੀ, ਲਾਲ ਲਕੀਰ।
ਲਾਲ ਲਕੀਰ ਦੇ ਅੰਦਰ ਤਾਂ ਕਿਸੇ ਨਾਲ ਚੇਂਜ ਕਰਾ ਹੀ ਨਹੀਂ ਨਾ ਸਕਦੇ ਆਪਾਂ ਜੀ, ਜਿੰਨਾ ਚਿਰ ਆਪਣੀ ਮਾਲਕੀ ਨਹੀਂ ਬਣਦੀ ਹੈ ਜੀ।
ਠੀਕ ਆ। ਠੀਕ ਹੈ, ਜੇ ਮਤਲਬ ਆਪਣੇ ਦਾਦਾ ਜਾਂ ਪੜਦਾਦਾ ਜਿਹਦੇ ਨਾਮ ਤੇ ਖੜੀ ਆ, ਖੜੀ ਆ।
ਖੜੀ ਆ, ਹਾਂ, ਨਾ ਨਾ ਖੜੀ ਮਾਲਕੀ ਨਹੀਂ ਕਿਸੇ ਸ਼ੋਅ ਦੀ, ਉਹ ਤਾਂ ਆਬਾਦੀ ਦੇ ਹੈ ਜੀ।
ਅੱਛਾ, ਆਬਾਦੀ, ਠੀਕ ਆ।
ਲਾ ਉਹ ਤਾਂ ਲਾਲ ਲਕੀਰ ਹੈ ਜਿਹੜੀ ਆਬਾਦੀ ਦੇ ਹੈ ਜੀ, ਆਬਾਦੀ ਦੇ ਤਾਂ ਕਿਸੇ ਨੂੰ ਮਾਲਕੀ ਨਹੀਂ ਹੈਗੀ।
ਠੀਕ ਆ।
ਉਹ ਤਾਂ ਕਬਜ਼ਿਆਂ ਦੇ ਮੁਤਾਬਕ ਹੁਣ ਸਰਕਾਰ ਮਾਲਕੀਆਂ ਬਣਾਉਣਗੀਆਂ ਜੀ, ਸਕੀਮ ਚੱਲ ਰਹੀ ਹੈ ਉਹ।
ਠੀਕ ਆ। ਠੀਕ ਹੈ ਜੀ। ਸਾਂਝੀ ਖੇਵਟ ਦੇ ਦੋਵੇਂ ਮਾਲਕ ਚੌਂਤੀ ਮਰਲੇ ਗੈਰ ਮੁਮਕਿਨ ਜ਼ਮੀਨ ਤੇ ਕਿਸੇ ਹੋਰ ਦਾ ਕਬਜ਼ਾ, ਤੇ ਤਾਂ ਮਾਲਕ ਦੋਵੇਂ ਸਰਕਾਰੀ ਮਿਣਤੀ ਕਰਵਾ ਸਕਦੇ ਨੇ, ਪਰ ਇਸ ਵਿੱਚ ਕਬਜ਼ੇ ਵਾਲਾ ਸਹਿਮ ਇਸ ਵਿੱਚ ਕਬਜ਼ੇ ਵਾਲਾ ਸਹਿਮਤੀ ਦਿੰਦਾ ਹੈ।
ਹਾਂਜੀ, ਕਬਜ਼ੇ ਵਾਲਾ ਵੀ ਸਹਿਮਤ ਹੈ, ਮਾਲਕ ਵੀ ਸਹਿਮਤ ਨੇ, ਫਿਰ ਤਾਂ ਕਰਾ ਹੀ ਸਕਦੇ ਨੇ, ਫਿਰ ਤਾਂ ਕੋਈ ਚੱਕ- ਫਿਰ ਤਾਂ ਕੋਈ ਦਿੱਕਤ ਨਹੀਂ ਹੈ ਜੀ।
ਫਿਰ ਤਾਂ ਕੋਈ ਦਿੱਕਤ ਨਹੀਂ ਹੈ ਜੀ। ਠੀਕ ਹੈ ਜੀ। ਸਾਂਝੇ ਖਾਤੇ ਦੇ ਹਿੱਸੇਦਾਰ ਦੀ ਮਿਣਤੀ ਕਿਵੇਂ ਕਰਵਾ ਸਕਦੇ ਹਾਂ?
ਜਿੰਨੇ ਬੰਦੇ ਉਹ 'ਚ ਹਿੱਸੇਦਾਰ ਨੇ ਸਾਰਿਆਂ ਦੀ ਸਹਿਮਤੀ ਨਾਲ ਹੀ ਹੋਣੀ ਹੈ ਜੀ, ਸਹਿਮਤੀ ਹੋਣੀ ਹੈ।
ਉਹ ਸਾਰਿਆਂ ਦੀ ਸਹਿਮਤੀ ਹੋਣੀ ਜ਼ਰੂਰੀ ਹੈ।
ਹਾਂਜੀ,
ਠੀਕ ਆ। ਇੱਕ ਜੈਨੂਇਨ ਡਿਗਰੀ ਕਿਸ ਨੂੰ ਮੰਨਦੇ ਨੇ? ਅਸਲ ਵਿੱਚ ਡਿਗਰੀ ਹੁੰਦੀ ਕੀ ਆ?
ਡਿਗਰੀ ਮਾਨਯੋਗ ਅਦਾਲਤ ਦੇ ਹੁਕਮ ਰਾਹੀਂ ਜਿਹੜਾ ਕੋਈ ਆਰਡਰ ਕੀਤਾ ਜਾਂਦਾ ਹੈ, ਡਿਗਰੀ ਜਾਰੀ ਹੁੰਦੀ ਹੈ ਜੀ।
ਹਾਂਜੀ।
ਵੀ ਕਿਸੇ ਨੂੰ ਮਾਲਕੀ ਅਦਾਲਤ ਨੇ ਜਾਰੀ ਕਰਤੀ, ਉਹ ਡਿਗਰੀ ਹੈ ਜਿਹੜੀ ਹੁਕਮ ਹੈ, ਉਹਨੂੰ ਡਿਗਰੀ ਕਿਹਾ ਜਾਂਦਾ ਹੈ।
ਹਾਂਜੀ ਹਾਂਜੀ। ਠੀਕ ਹੈ ਜੀ। ਪੰਚਾਇਤੀ ਜ਼ਮੀਨ, ਪੰਚਾਇਤ ਦੀ ਜ਼ਮੀਨ 'ਤੇ ਮੰਦਰ ਬਣਾਇਆ ਹੈ, ਉਸ ਦਾ ਰਿਕਾਰਡ online ਖੁਦ ਚੜ੍ਹਾ ਸਕਦੇ ਹਾਂ ਜਾਂ ਨਹੀਂ?
ਮੰਦਰ ਬਣਿਆ ਹੋਇਆ ਜੀ, ਤਾਂ ਜਦੋਂ ਜਿਹੜੀ ਜ਼ਮੀਨ 'ਚ ਮੰਦਰ ਬਣਿਆ ਹੋਇਆ ਨਾ ਜੀ, ਪਟਵਾਰੀ ਜਦੋਂ ਗੁਰਦੁਆਰੇ ਤੇ ਜਾਂਦਾ ਹੈ ਤਾਂ ਉੱਥੇ ਮੰਦਰ ਲਿਖਦਾ ਹੈ ਜੀ ਬਕਾਇਦਾ ਵੀ ਇੱਥੇ ਗੈਰ ਮੁਮਕਿਨ ਮੰਦਰ ਹੈ।
ਹਾਂਜੀ। ਠੀਕ ਹੈ ਜੀ।
ਜਿਸ ਤਰ੍ਹਾਂ ਆਪਾਂ ਫਸਲ ਲਿਖਦੇ ਹਾਂ ਨਾ ਜੀ, ਜਿੱਥੇ ਮੰਦਰ ਬਣਿਆ, ਸਕੂਲ ਹੈ, ਉਹ ਸਾਰੀ ਚੀਜ਼ਾਂ ਇਹਨਾਂ ਨੂੰ ਐਂਟਰੀ ਕਰਨੀ ਪੈਂਦੀ ਹੈ ਗੁਰਦੁਆਰੇ 'ਚ, ਉਹ ਗੁਰਦੁਆਰੇ 'ਚ ਐਂਟਰੀ ਹੋ ਜਾਂਦੀ ਹੈ ਜੀ।
ਹਾਂਜੀ, ਹਾਂ। ਠੀਕ ਹੈ ਜੀ। ਠੀਕ ਹੈ। ਕਹਿੰਦਾ ਚਾਰ ਸੌ ਅੱਸੀ ਮਰਲੇ ਕੁੱਲ ਖੇਵਟ ਦਾ ਜੋੜ ਦੋ ਸੌ ਦੋ ਬਟਾ ਪੰਜ ਹਿੱਸਾ, ਉਹਦੇ ਵਿੱਚੋਂ ਉਹਨੇ ਦਸ ਮਰਲੇ ਜ਼ਮੀਨ ਵੇਚੀ ਹੈ ਜੀ।
ਦਸਵਾਂ, ਠੀਕ ਹੈ ਜੀ।
ਹੁਣ ਉਹਦਾ ਕੁੱਲ ਕਿੰਨਾ ਹਿੱਸਾ ਬਚਿਆ ਅੱਗੇ?
ਉਹਦਾ ਜਿਹੜਾ ਹਿੱਸਾ ਬਚਿਆ ਜੀ, ਜਦੋਂ ਉਹਨੇ ਦੋ ਬਟਾ ਪੰਜ ਹਿੱਸੇ 'ਚ ਮਾਲਕ ਸੀ, ਉਹਦਾ ਇੱਕ ਸੌ ਬਾਨਵੇਂ ਬਟਾ ਚਾਰ ਸੌ ਅੱਸੀ ਹਿੱਸਾ ਬਣ ਗਿਆ।
ਹਾਂਜੀ। ਠੀਕ ਹੈ ਜੀ।
ਦਸ ਮਰਲੇ ਉਹਨੇ ਵੇਚਤੇ ਜੀ, ਇੱਕ ਸੌ ਬਿਆਸੀ ਬਟਾ ਚਾਰ ਸੌ ਅੱਸੀ ਹਿੱਸਾ ਉਹਦਾ ਰਹਿ ਗਿਆ।
ਠੀਕ ਆ।
ਇੱਕ ਬਟਾ ਅੜਤਾਲੀ ਹਿੱਸਾ ਦਾ ਜਾਣੀ ਕਿ ਜਿਹੜਾ ਖਰੀਦਦਾਰ ਹੈ ਦਸ ਮਰਲਿਆਂ ਦਾ, ਉਹਨੂੰ ਦੇਵਾਂਗੇ ਆਪਾਂ ਜੀ।
ਠੀਕ ਆ।
ਇਕਾਨਵੇਂ ਬਟਾ ਦੋ ਸੌ ਚਾਲੀ ਹਿੱਸਾ ਜਿਹੜਾ ਮਾਲਕ ਦਾ ਰਹਿ ਗਿਆ ਬਾਕੀ, ਉਹਦਾ ਬਣ ਗਿਆ।
ਠੀਕ ਆ।
ਜਦੋਂ ਇਹਨਾਂ ਨੂੰ ਜੋੜਾਂਗੇ ਦੋ ਬਟਾ ਪੰਜ ਬਣ ਜੂਗਾ ਜੀ।
ਠੀਕ ਹੈ ਜੀ।
ਉਹਦਾ ਇਕਾਨਵੇਂ ਬਟਾ ਦੋ ਸੌ ਚਾਲੀ ਹਿੱਸਾ ਬਾਕੀ ਰਹਿ ਗਿਆ ਜੀ ਚਾਰ ਸੌ ਅੱਸੀ ਮਰਲੇ ਦਾ।
ਜੀ। ਚਾਰ ਸੌ ਅੱਸੀ ਮਰਲੇ ਇਹਦੇ।
ਹਾਂ,
ਠੀਕ। ਫੌਜੀ ਅਲਾਟਮੈਂਟ ਜ਼ਮੀਨ ਕਿਹੜੀ ਹੁੰਦੀ ਹੈ ਜੀ?
ਫੌਜ 'ਚ ਕਈ ਵਾਰੀ ਨਾ ਕਿਸੇ ਬੰਦੇ ਨੂੰ ਜਾਣੀ ਕਿ ਕੋਈ ਸਨਮਾਨਿਤ ਕੀਤਾ ਜਾਂਦਾ, ਕੋਈ ਤਕੜੀ ਕਰੋ ਜਾਣੀ ਕਿ ਬੰਦੇ ਨੇ ਕੀਤੀ ਹੁੰਦੀ ਹੈ ਕੋਈ ਕੁਰਬਾਨੀ, ਜ਼ਮੀਨ ਅਲਾਟ ਕਰਦੇ ਆ ਸਰਕਾਰ ਵੱਲੋਂ, ਉਹ ਫਿਰ ਜ਼ਮੀਨ ਜਿੱਥੇ ਕੋਈ ਸਰਕਾਰੀ ਜ਼ਮੀਨ ਪਈ ਹੁੰਦੀ ਹੈ, ਉਹ 'ਚੋਂ ਉਹਨੂੰ ਅਲਾ- ਜ਼ਮੀਨ ਦਿੱਤੀ ਜਾਂਦੀ ਹੈ, ਜਿੰਨੀ ਉਹਨੂੰ ਅਲਾਟ ਹੁੰਦੀ ਹੈ, ਫਿਰ ਉਹ ਮਾਲਕ ਬਣ ਜਾਂਦਾ ਉਹਦੀ ਜ਼ਮੀਨ ਦਾ।
ਠੀਕ ਹੈ ਜੀ। ਠੀਕ ਹੈ। ਹਾਂਜੀ ਹਾਂ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਕਦੋਂ ਤੋਂ ਲੈ ਕੇ ਕਦੋਂ ਤੱਕ ਚਾਰ ਸਾਲਾ ਬਣ ਕੇ ਤਿਆਰ ਹੋਵੇ ਕਿ ਹਰ ਬੰਦਾ ਆਪਣੀ jamanbandi ਚੈੱਕ ਕਰ ਸਕੇ? ਨਵੇਂ ਬਣੇ ਚਾਰ ਸਾਲਾਂ ਦੀ jamanbandi ਕਦੋਂ ਮਿਲ ਸਕਦੀ ਹੈ? ਅਗਰ ਕੋਈ ਗਲਤੀ ਹੋਵੇ ਉਸ ਨੂੰ ਜਲਦੀ ਸੁਧਾਰਿਆ ਜਾ ਸਕੇ।
ਜਿਹੜੀ jamanbandi ਹੈ ਨਾ, ਸਪੋਜ਼ ਕਰੋ ਸੋਲਾਂ ਸਤਾਰਾਂ ਦੀ jamanbandi ਹੈ ਜੀ ਪਹਿਲਾਂ, ਤਾਂ ਅਗਲੀ ਜਿਹੜੀ jamanbandi ਬਣਨੀ ਹੈ ਇੱਕੀ ਬਾਈ ਚ ਬਣਨੀ ਹੈ ਜੀ, ਉਹ ਤੇਈ ਚ ਲਾਗੂ ਹੋਣੀ ਹੈ ਜਾ ਕੇ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇਈ ਲਾਗੂ ਹੋਣ ਤੋਂ ਪਹਿਲਾਂ ਪਹਿਲਾਂ ਉਹਦੀ ਜਦ ਮਰਜ਼ੀ ਆਪਾਂ ਕੋਈ ਦਰੁਸਤੀ ਪਟਵਾਰੀ ਲਈ ਜਾ ਕੇ ਕਰਾ ਸਕਦੇ ਆਪਾਂ, ਪਹਿਲਾਂ ਤਸੱਲੀ ਕਰ ਲਓ ਉਹਦੀ ਵੀ ਪਟਵਾਰੀ ਲਈ ਵੀ ਸਾਡਾ ਰਿਕਾਰਡ ਠੀਕ ਹੈ ਜੀ।
ਹਾਂਜੀ ਹਾਂਜੀ। ਠੀਕ ਆ।
ਜੇ ਕੋਈ ਗਲਤੀ ਹੈ ਤਾਂ ਉਹ ਨਾਲ ਦੀ ਨਾਲ ਉਸ ਟਾਈਮ ਹੀ ਠੀਕ ਹੋ ਜੂਗੀ। ਉਹ ਚਾਰ ਸਾਲਾਂ ਲਾਗੂ ਹੋਣ ਤੋਂ ਪਹਿਲਾਂ ਪਹਿਲਾਂ ਜਦ ਮਰਜ਼ੀ ਠੀਕ ਕਰਾ ਸਕਦੇ ਹਾਂ।
ਠੀਕ ਹੈ ਸਰ। ਠੀਕ ਹੈ ਜੀ।
ਚਾਰ ਸਾਲਾਂ ਲਾਗੂ ਹੋਣ ਤੋਂ ਬਾਅਦ ਵੀ ਠੀਕ ਹੋ ਜਾਂਦਾ, ਉਹ ਫਰਦ ਬਦਲ ਰਾਹੀਂ ਠੀਕ ਹੋਊਗਾ।
ਹੂੰ ਹੂੰ ਹੂੰ।
ਜਿਹੜੀ ਉਦੋਂ ਪਹਿਲਾਂ ਜਿਹੜੀ ਕਿ ਆਪਾਂ ਜਦੋਂ ਪੜਤਾਲ ਕਰ ਲੈਂਦੇ ਤਾਂ ਉਹਦੀ ਦਰੁਸਤੀ ਪਹਿਲਾਂ ਹੋ ਜਾਂਦੀ ਹੈ।
ਠੀਕ ਹੈ। ਠੀਕ ਹੈ ਸਰ। ਇੱਕ ਸਰਪਲਸ ਜ਼ਮੀਨ ਦੀ ਮਾਲਕੀ ਕਿਵੇਂ ਹੋਵੇਗੀ?
ਹਾਂ, ਜਿਹੜੀ ਜ਼ਮੀਨ ਸਰਪਲਸ, ਸਰਪਲਸ ਦਾ ਮਤਲਬ ਹੁੰਦਾ ਵਾਧੂ।
ਅੱਛਾ ਜੀ।
ਇਹ ਸਰਕਾਰ ਨੇ ਸੱਤਰ ਇਕਹੱਤਰ ਜੇ 'ਚ ਜਾ ਕੇ ਇੱਕ ਕਾਨੂੰਨ ਬਣਾਇਆ ਸੀ, ਸਰਦਾਰਾਂ ਦੀਆਂ ਮਾਲਕੀਆਂ ਹੁੰਦੀਆਂ ਤੇ ਉਹਨਾਂ ਦੀ ਜ਼ਮੀਨ ਤੇ ਮੁਜ਼ਾਰੇ ਕਾਸ਼ਤ ਕਰਦੇ ਹੁੰਦੇ ਸੀ।
ਠੀਕ ਹੈ। ਠੀਕ ਹੈ ਜੀ।
ਉਹ ਜਾਣੀ ਕਿ ਫਿਰ ਜਿਹੜੀ ਜ਼ਮੀਨ ਇਹਨਾਂ ਨੇ ਸੱਤ ਸਟੈਂਡਰਡ ਏਕੜ ਰਕਬਾ ਰੱਖਿਆ ਸੀ ਵੀ ਇੱਕ ਬੰਦਾ ਸੱਤ ਸਟੈਂਡਰਡ ਏਕੜ ਜਾਣੀ ਕਿ ਸਾਢੇ ਸਤਾਰਾਂ ਕਿੱਲੇ ਲਗਭਗ ਰੱਖ ਸਕਦਾ ਇੱਕ ਇੱਕ ਰੁਪਈਆ ਕੀਮਤ ਵਾਲੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਜੇ ਚੋ ਅਠਾਨਵੇਂ ਕੀਮਤ ਵਾਲੀ ਤਾਂ ਜਾਣੀ ਕਿ ਪੈਂਤੀ ਕਿੱਲੇ ਰੱਖ ਸਕਦਾ, ਚੁਆਨੀ ਕੀਮਤ ਵਾਲੀ ਤਾਂ ਪੈਂਤੀ ਦੂਣੀ ਸੱਤਰ ਸੱਤਰ ਕਿੱਲੇ ਰੱਖ ਸਕਦਾ, ਦਵਾਨੀ ਕੀਮਤ ਵਾਲੀ ਤਾਂ ਫਿਰ ਡਬਲ ਹੋ ਜੂਗੀ।
ਠੀਕ ਹੈ ਜੀ। ਹੂੰ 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 ਹੂੰ।
ਉਸ ਹਿਸਾਬ ਨਾਲ ਜ਼ਮੀਨ ਰੱਖ ਸਕਦਾ ਸੀ। ਪਰ ਹੁਣ ਤਾਂ ਜ਼ਮੀਨ ਸਾਰੀ ਇੱਕ ਇੱਕ ਰੁਪਈਏ ਵਾਲੀ ਹੈ, ਕਿਉਂਕਿ ਦੋ ਫਸਲਾਂ ਹਰੇਕ ਜ਼ਮੀਨ 'ਚ ਹੁੰਦੀਆਂ ਨੇ ਤਕਰੀਬਨ, ਬਰਾਨੀ ਜਾਂ ਜਾਣੀ ਕਿ ਬੰਜਰ ਬੁੰਜਰ ਹੈ ਨਹੀਂ ਹੁਣ ਕਿਤੇ।
ਹਾਂ, ਠੀਕ ਹੈ ਸਰ। ਠੀਕ ਹੈ, ਠੀਕ ਆ। ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਜਾਣੀ ਕਿ ਸਾਢੇ ਸੱਤ ਏਕੜ ਤੋਂ ਵੱਧ ਜਿੰਨੀ ਵੀ ਜ਼ਮੀਨ ਸੀ ਉਹ ਤੋਂ ਮਾਲਕ ਤੋਂ ਜਿਹੜੇ ਸਰਦਾਰ ਹੁੰਦੇ ਸੀ ਉਹਨਾਂ ਲਈ ਜ਼ਮੀਨਾਂ ਜ਼ਿਆਦਾ ਹੁੰਦੀ ਸੀ, ਉਹਨਾਂ ਤੋਂ ਲਿਖ ਕੇ ਲੈ ਜਾਂਦੇ ਵੀ ਤੁਸੀਂ ਜਿਹੜੀ ਵੀ ਜ਼ਮੀਨ ਤੁਹਾਨੂੰ ਵਧੀਆ ਲੱਗਦੀ ਆਪਦੀ, ਉਹ ਜ਼ਮੀਨ ਤੁਸੀਂ ਜ਼ਮੀਨ ਆਪਦੀ ਫਾਈਨਲ ਕਰਕੇ ਸਾਨੂੰ ਦੱਸ ਦਿਓ ਵੀ ਕਿੰਨੀ ਕਿਹੜੀ ਰੱਖਣੀ ਹੈ ਤੁਸੀਂ ਨੇ, ਬਾਕੀ ਜ਼ਮੀਨ ਤੁਹਾਡੀ ਸਰਪਲਸ ਹੋਊਗੀ।
ਹਾਂਜੀ, ਹਾਂ ਹਾਂ। ਹਾਂਜੀ। ਠੀਕ ਹੈ ਜੀ। ਅੱਛਾ ਜੀ।
ਉਹ ਸਰਪਲਸ ਹੋ ਕੇ ਸਰਕਾਰ ਦੇ ਨਾਂ ਚੜ੍ਹ ਜਾਂਦੀ ਸੀ।
ਠੀਕ ਆ।
ਫਿਰ ਉਹ 'ਤੇ ਜਿਹੜੇ ਮੁਜ਼ਾਰੇ ਹੁੰਦੇ ਸੀ, ਜਿਹੜੇ ਲਵੇ ਕੋਈ ਜ਼ਮੀਨ ਨਹੀਂ ਹੁੰਦੀ ਸੀ, ਬਗੈਰ ਜ਼ਮੀਨੇ ਹੁੰਦੇ ਸੀ, ਪੰਜ ਏਕੜ ਤੱਕ ਉਹਨਾਂ ਨੂੰ ਅਲਾਟ ਹੁੰਦੀ ਸੀ, ਉਹ ਪੰਜ ਏਕੜ ਤੱਕ ਦੇ ਮਾਲਕ ਬਣ ਜਾਂਦੇ ਸੀ ਸਰਪਲਸ ਜ਼ਮੀਨ 'ਚ, ਉਹਨਾਂ ਤੋਂ ਕੁਛ ਪੈਸੇ ਭਰਾਏ ਜਾਂਦੇ ਹੁੰਦੇ ਸੀ।
ਹਾਂਜੀ। ਹੂੰ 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 ਹੂੰ। ਠੀਕ ਹੈ ਸਰ। ਜੀ, ਠੀਕ ਹੈ ਜੀ। ਠੀਕ ਹੈ ਜੀ। ਸੌ ਸਾਲਾ ਪਟਾ ਕਿਉਂ ਨਹੀਂ ਹੁੰਦਾ ਜੀ?
ਸੌ ਸਾਲਾਂ ਪਟਾ ਤਾਂ ਹੋਏ ਨਹੀਂ, ਹੁੰਦਾ ਹੀ ਨਹੀਂ, ਨੜਿਨਵੇਂ ਸਾਲਾਂ ਦਾ ਹੋ ਹੁੰਦਾ। ਸੌ ਸਾਲਾਂ ਦਾ ਜਿਹੜੀ ਕਿ ਫਿਰ ਉਹਦਾ ਬੈ ਵਾਲੀ ਰਜਿਸਟਰੀ ਦਾ ਕੰਮ ਹੋ ਗਿਆ ਕਿਸਮ ਦਾ।
ਅੱਛਾ। ਠੀਕ ਹੈ।
ਸੌ ਸਾਲਾਂ ਦਾ ਬੈ ਵਾਲੀ ਰਜਿਸਟਰੀ ਦਾ ਕੰਮ ਹੈ ਉਹਦਾ, ਜਾਣੀ ਕਿ ਸਰਕਾਰ ਵੱਲੋਂ ਕਾਨੂੰਨ ਨੇ ਬਣਾਇਆ ਵੀ ਸੌ ਸਾਲ ਦੀ ਦਾ ਪਟੇ 'ਤੇ ਕੋਈ ਦਿਲ ਦੇ ਹੀ ਨਹੀਂ ਸਕਦਾ ਹੈ।
ਠੀਕ ਹੈ ਜੀ।
ਤਾਂ ਕਰਕੇ ਇੱਕ ਸਾਲ ਘਟਾ ਕੇ ਅਗਲਾ ਨੜਿਨਵੇਂ, ਉਹ ਵੀ ਸੌ ਸਾਲ ਵਾਂਗੂ ਹੋ ਜਾਂਦੀ ਹੈ, ਉਹ ਤੋਂ ਬਾਅਦ ਵੀ ਤਿੰਨ ਪੀੜ੍ਹੀਆਂ ਬਦਲ ਜਾਂਦੀਆਂ ਨੇ ਕਿਹੜਾ।
ਠੀਕ ਹੈ। ਅੱਛਾ, ਠੀਕ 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 ਹੈ, ਠੀਕ ਆ। ਜੁਮਲਾ ਮਾਲਕਨ ਨੇ ਜ਼ਮੀਨ ਤੇ ਹਾਈ ਕੋਰਟ ਨੇ ਪਾਬੰਦੀ ਲਾ ਰੱਖੀ ਹੈ, ਉਹ ਪਹਿਲਾਂ ਹੀ ਜ਼ਮੀਨ ਦੀ ਰਜਿਸਟਰੀ ਦੇ ਮਾਲਕਾਂ ਦੇ ਨਾਂ ਹੋ ਚੁੱਕੀ, ਹੁਣ ਰਜਿਸਟਰੀ ਨਹੀਂ ਹੋ ਰਹੀ ਤੇ ਕੀ ਕੀਤਾ ਜਾ ਸਕਦਾ?
ਇਹ ਰਜਿਸਟਰੀਆਂ ਅਕਾਲੀ ਸਰਕਾਰ ਵੇਲੇ ਬੰਦ ਕਰਤੀਆਂ ਸੀ ਜੀ ਇਹ।
ਜੀ।
ਵੀ ਇਹਦੀ ਮੁਸ- ਅਸਲ 'ਚ ਬਿਮਾਰੀ ਪਤਾ ਕੀ ਸੀ, ਪਿੰਡਾਂ 'ਚ ਜਿਹੜੀ ਮੁਸ਼ਤਰਕਾ ਮਾਲਕਾਂ ਦੀ ਜ਼ਮੀਨ ਹੈ, ਜਿਹੜੀ ਮਾਲਕਾਂ ਦੀ ਜ਼ਮੀਨ ਕੱਟੀ ਹੋਈ ਹੈ, ਉਹ ਮਾਲਕ ਹੀ ਇਸ ਜ਼ਮੀਨ ਦੇ ਮਾਲਕ ਸੀ, ਉਹਨਾਂ ਦੀ ਕਟੌਤੀ ਕਰਕੇ ਜ਼ਮੀਨ ਮਾਲਕ ਬਣਾਏ ਹੋਏ ਸੀ, ਮੁਸ਼ਤਰਕਾ ਮਾਲਕਾਂ ਦੀ ਜ਼ਮੀਨ ਹੈ ਜਿਹੜੀ।
ਹਾਂ। ਹਾਂਜੀ। ਠੀਕ ਹੈ ਸਰ। ਹੂੰ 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 ਹੂੰ।
ਉਹ ਲੋਕਾਂ ਨੇ ਕੀ ਕੀਤਾ, ਜਿਹੜੇ ਛੱਪੜ ਤੇ ਪਿੰਡ ਦੇ ਮੁਸ਼ਤਰਕਾ ਮਾਲਕਾਂ ਦੇ ਖੇਵਟ 'ਚ ਜਾਂ ਸਕੂਲ ਦੀ ਜਗ੍ਹਾ ਸੀ, ਜਾਂ ਜਾਣੀ ਕਿ ਛੱਪੜ ਦੀ, ਕਿਸੇ ਹੋਰ ਚੀਜ਼ਾਂ, ਸਾਂਝੀ ਜਗ੍ਹਾ ਜਿਹੜੀਆਂ ਵੀ ਛੱਡੀਆਂ ਹੋਈਆਂ, ਸਾਂਝੀ ਜਗ੍ਹਾ ਜਿਹੜੀਆਂ ਵੀ ਛੱਡੀਆਂ ਹੋਈਆਂ ਸੀ ਪਿੰਡ 'ਚ, ਉਹ ਵੀ ਵੇਚਣ ਲੱਗ ਗਏ ਲੋਕ।
ਜੀ। ਮਤਲਬ ਸਾਂਝੀ ਜਗ੍ਹਾ ਹੋਊ ਜਿਹੜੀ। ਹਾਂਜੀ ਹਾਂ, ਠੀਕ ਆ।
ਇਸ ਕਰਕੇ ਸਰਕਾਰ ਨੇ ਪ- ਪਾਬੰਦੀ ਲਾਤੀ ਸੀ ਵੀ ਸਾਂਝੀ ਜਗ੍ਹਾ ਤਾਂ ਵਿਕਣੀ ਨਹੀਂ ਚਾਹੀਦੀ ਜਿਹੜੀ ਪਿੰਡ ਦੀ ਸਾਂਝੀ ਛੱਡੀ ਹੋਈ ਹੈ।
ਬਿਲਕੁਲ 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 ਬਿਲਕੁਲ।
ਵੈਂਡਡ ਜ਼ਮੀਨ ਤਾਂ ਅਗਲਾ ਆਪਦੇ ਹਿੱਸੇ ਮੁਤਾਬਕ ਵੇਚ ਦਿੰਦਾ ਦੀ ਵੱਖਰੀ ਗੱਲ ਹੈ ਜੀ।
ਹੂੰ ਹੂੰ ਸਹੀ ਗੱਲ ਹੈ ਜੀ।
ਉਹ ਇਸ ਕਰਕੇ ਪਾਬੰਦੀ ਲਾਈ ਸੀ ਜੀ। ਉਹ ਪਾਬੰਦੀ ਹਲੇ ਖੁੱਲੀ ਨਹੀਂ ਹੈ ਜੀ।
ਠੀਕ ਠੀਕ ਆ।
ਉਹ ਜਿੰਨਾ ਕੁ ਚਿਰ ਕੋਈ ਕੋਰਟ ਦਾ ਆਰਡਰ ਨਹੀਂ ਆਉਂਦਾ ਮਾਨਯੋਗ ਅਦਾਲਤ ਦਾ, ਉਹਨਾਂ ਚਿਰ ਇਹ ਨਹੀਂ ਰਜਿਸਟਰੀਆਂ ਹੋ ਰਹੀਆਂ ਜੀ।
ਹਾਂਜੀ ਹਾਂਜੀ ਹਾਂਜੀ।
ਹੁਣ ਰਜਿਸਟਰੀਆਂ ਰੁਕੀਆਂ ਹੋਈਆਂ ਨੇ ਜੀ।
ਸਵਾਲਾਂ ਦੀ ਗੱਲਬਾਤ ਕੀਤੀ ਆ, ਤੇ ਜੇ ਫਿਰ ਵੀ ਤੁਹਾਡਾ ਕੋਈ ਕਮੈਂਟ ਰਹਿ ਗਿਆ ਤਾਂ ਸਾਨੂੰ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਫੇਸਬੁੱਕ ਤੇ ਸਾਡੀ ਸਟਾਰ ਦੀ ਆਪਸ਼ਨ ਹੋਊਗੀ ਤੇ ਸਾਨੂੰ ਸਟਾਰ ਜ਼ਰੂਰ ਭੇਜਿਆ ਕਰੋ। ਸੋ ਇੱਕ ਵਾਰ ਫਿਰ ਤੋਂ ਤਹਿ ਦਿਲੋਂ ਤੁਹਾਡਾ ਵੀ ਤੇ ਸਰ ਦਾ ਵੀ ਧੰਨਵਾਦ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ।